ਕਿਵੇਂ ਕਿਆ ਕਰਨਾ ਇਹ ਕਹਿੰਦਾ ਡੇਰਾ ਚੰਡੀ ਦਾ ਥੋੜੇ ਦਿਨ ਇਹ ਚੱਲੂ, ਡੇਰਾ ਸਾਧ ਪਖੰਡੀ ਦਾ। ਪਖੰਡੀ ਸਾਧ ਦਾ ਡੇਰਾ ਥੋੜੇ ਦਿਨ ਹੀ ਚੱਲਦਾ ਹੁੰਦਾ। ਮੈਂ ਉਹ ਪਖੰਡੀ ਤਾਂ ਹੈ ਨਹੀਂ ਵੀ ਨਿੱਤ ਨਵੇਂ ਕਿਸੇ ਮੰਡੀ ਮਿਲਣਾ ਨਹੀਂ, ਮੈਂ ਤਾਂ ਨਿੱਤ ਜਨਤਾ ਨੂੰ ਰੋਜ਼ ਹੀ ਮਿਲਣਾ, ਚਾਹੇ ਕੋਈ ਗੋਲੀ ਮਾਰੇ ਕੋਈ ਛੱਡੇ, ਦੋ ਰੁਪਈਏ ਕੋਈ ਦੇਵੇ ਕੋਈ ਨਾ ਦੇਵੇ, ਹਿਸਾਬ ਚ ਆ ਜਾ, ਲੈਣ ਤੇ ਆ ਜਾ, ਮੇਮਣਾ ਵੇਚ ਜਾ।
ਘਰੇ ਨਹੀਂ ਮਿਲਦਾ ਪਰ।
ਚੌਦਾਂ ਹਜ਼ਾਰ ਦਾ
ਕੋਈ ਚੌਦਾਂ ਦਾ ਨਹੀਂ, ਸਾਈ ਕੱਢਾ ਨਹੀਂ, ਮੁੱਲ ਪੱਕਾ ਲਾ ਕੇ ਜਾਊਂਗਾ ਮੈਂ, ਕੱਚਾ ਲਾਉਂਦਾ ਨਹੀਂ। ਪਸੰਦ ਹੈ ਬਾਈ ਤੇਰੇ?
ਸੌ ਦਾ
ਯਾਰ ਮੇਰੇ ਤਾਂ ਪਸੰਦ ਹੈ, ਮੈਂ ਤਾਂ ਆਏ ਮੈਂ ਤਾਂ ਪਾਸ ਕਰਤਾ। ਠੀਕ ਹੈ ਮੇਮਣਾ, ਖੀਰਾ ਹੈ ਤੇ ਬਾਕੀ ਥੱਲੋਂ ਠੀਕ ਹੈ ਮੇਮਣਾ, ਗੋਲ ਟੈਸਟੀ ਕਰਾਉਣਾ ਜਿਹੜੀ ਚੀਜ਼ ਨੂੰ ਅਸੀਂ ਫੜਦੇ ਹਾਂ ਜੀ। ਇੱਧਰ ਆ ਗਿਆ ਦੋ ਮਿੰਟ, ਉਹ ਦਿੰਦਾ ਰੁਪਈਆ ਪੂਰਾ ਅੱਠ ਹਜ਼ਾਰ।
ਅੱਛਾ,
ਹੁਣ ਤੂੰ ਦੱਸ ਕਿਵੇਂ ਕਰਨਾ?
ਚੌਦਾਂ ਹਜ਼ਾਰ ਦਾ ਦੇਣਾ।
ਕੋਈ ਚੌਦਾਂ ਨਹੀਂ, ਉਹ ਪਤਾ ਵੀ ਮੈਨੂੰ ਨਹੀਂ ਪਤਾ, ਮੈਂ ਦੱਸ
ਚਾਹੇ ਇੱਕ ਰੁਪਇਆ ਲੈ ਕੇ ਆਪਾਂ ਨੂੰ।
ਹੁਣ ਤੂੰ ਦੱਸ ਕਿਵੇਂ ਕਰਨਾ। ਨਹੀਂ ਮੈਂ ਜਾਵਾਂ ਇੱਕ ਗੱਲ ਚ ਨਹੀਂ ਮਿਲ ਬਾਣੀ ਨੂੰ ਪਤਾ ਮੇਰਾ, ਮੈਂ ਤਾਂ ਬੋਲਤਾ, ਉਹ ਉਹ ਕਹਿੰਦਾ ਮੈਂ ਨਹੀਂ ਕਹਿੰਦਾ, ਕਹਿੰਦਾ ਤੂੰ ਤੇ ਮੈਂ ਰੁਪਈਆ ਨਹੀਂ ਲਾਉਣਾ।
ਨਹੀਂ, ਸਹੀ ਗੱਲ ਹੈ। ਬੋਲੋ ਬੋਲੋ ਦੱਸੋ। ਤੂੰ ਦੱਸ ਇੰਨੇ ਦਾ ਦੇਣਾ।
ਮੈਂ ਤਾਂ ਕਹਿਣ ਲੱਗੇ ਸੀ ਪਹਿਲਾਂ ਤੈਨੂੰ ਸੱਤੇ ਸਿੱਧਾ ਹੀ ਅੱਠ ਕਹਿਤਾ ਮੈਂ ਤਾਂ ਤੈਨੂੰ।
ਠੀਕ ਹੈ ਵੀਰ, ਬਣਨਾ ਨਹੀਂ।
ਹੁਣ ਕੀ ਕਰਾਂ ਫਿਰ, ਬਣੂ ਕਿੱਥੇ ਆ ਤਾਂ ਦੱਸ ਦੇ। ਉਹਨੂੰ ਮੈਂ ਪਰਾਂ ਜਾ ਕੇ ਸਮਝਾ ਤਾਂ ਦੂੰ।
ਤੇਰਾਂ ਹਜ਼ਾਰ ਦੇ ਰੁਪਏ ਕੱਢ ਦਿੰਦੇ।
ਵੇਚਣਾ ਮੇਮਣਾ ਜਾਂ ਵੇਚੀ ਨਾ ਵੇਚੀ, ਨਹੀਂ ਤੈਨੂੰ ਲੱਗੂ ਲੰਡੇ ਕਦੇ ਦੀ ਸਹੁੰ।
ਹਾਂ, ਵੇਚਣਾ ਹੀ ਹੈ।
ਹਾਂ ਲੈ ਰਾ ਕਰ ਜੇ ਨਹੀਂ ਐ ਰੱਸੀ ਨਹੀਂ ਫੜਦਾ, ਧੱਕਾ ਨਹੀਂ ਮੈਂ ਕਰਨਾ ਗਰੀਬ ਨਾਲ। ਦੇਊ ਦੇਊ ਨਹੀਂ ਦੇਊ ਨਾ ਦੇਈ।
ਠੀਕ ਆ, ਠੀਕ ਆ। ਹਾਂ,
ਉਹਨੂੰ ਮੇਮਣਾ ਇਹੋ ਜੀ ਮੇਰੇ ਘਰੇ ਖੜਾ, ਉਹ ਝੁਕਾ ਦੇਣਾ ਅੱਜ ਪੂਰਾ। ਤੂੰ ਵੀ ਲੰਬੇ ਕੰਨਾ ਗੁਲਾਬੀ ਪਿਓਰ, ਕਿੱਦਾਂ ਦਾ ਰੋਕੀ ਖੜਾ। ਚੀਜ਼ਾਂ ਸਾਰੀਆਂ ਹੁੰਦੀਆਂ ਨੇ ਮੇਰੇ ਪਰ ਕਿਉਂ ਮੈਂ ਮੇਰੇ ਘਰੋਂ ਵੇਚਣਾ ਨਹੀਂ।
ਤੂੰ ਮਕਾਨ ਕਹਾਂ?
ਜੇ ਮੈਂ ਘਰੋਂ ਹੀ ਵੇਚਣ ਲੱਗ ਗਿਆ ਨਾ, ਤੁਹਾਡਾ ਵਪਾਰੀਆਂ ਦਾ ਵਿਚਾਰਿਆਂ ਦਾ ਕੀ ਬਣੂ। ਮੈਂ ਤੁਹਾਡੀ ਆਸ ਕਰਦਾ, ਤੁਹਾਡਾ ਮਾਲ ਵਿਕੇ। ਕਿਉਂ ਲੈ ਕੇ ਆ ਲੈ ਬਸ ਉਰਾਂ ਕਰ, ਮੈਂ ਮੇਰੀ ਰੋਟੀ ਤੇ ਥੋੜਾ ਜਮੀ ਲੈ ਲਊਂਗਾ, ਇਮਾਨਦਾਰੀ ਤੋਂ ਖਿੱਚ ਕੇ ਮੁੱਲ ਪੂਰਾ ਲਾਉਂਗਾ। ਕੋਈ ਤੇਰਾ ਨਹੀਂ, ਕੋਈ ਤੇਰੀਆਂ ਇੱਥੇ ਮੇਰਾ ਨਹੀਂ। ਗਾਹਾਂ ਦੀ ਕਰ ਲੈ ਤਿਆਰੀ, ਆ ਗਈ ਗੱਡੀ ਆਪਣੀ, ਚੜ ਜਾ ਕਰਾਂ ਕਰਕੇ ਤਿਆਰੀ। ਗਿਆਰਾਂ ਹਜ਼ਾਰ ਦਾ, ਗਿਆਰਾਂ ਦਾ।
ਲੈ ਲੈ।
ਨਾ ਨਾ ਨਾ
ਉਹ ਤੇਰਾ
ਉਹ ਬਹੁਤ ਆ,
ਨਾ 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 ਨਾ, ਆ ਸੁਣ,
ਲੈ ਜਾ
ਹਾਂ ਆ ਥੂ ਸੇਖ ਹੈ।
ਥੱਪੀ ਆ।
ਖੁਸ਼ ਵੀ ਹੈ ਜੇ ਨਾਰਾਜ਼ ਹੈ ਮੇਮਣਾ ਨਾ ਦੇ, ਉਹ ਕੋਈ ਮੇਰੇ ਮਾਮੇ ਦਾ ਮੁੰਡਾ ਨਹੀਂ ਹੈਗਾ। ਜੇ ਤੂੰ ਨਾਰਾਜ਼ ਹੈ ਮੇਮਣਾ ਨਾ ਨਹੀਂ, ਕਿਤੇ ਆ ਵੀਡੀਓ ਚ ਕਹਿ ਲੋਕ ਰਾਜੂ ਧੱਕੇ ਕਰਾਉਂਦਾ। ਕਿਉਂ ਜੀ? ਹਾਂ ਉਹ ਬਾਪੂ ਵਰਗਾ ਸਾਊ ਕਿਹੜਾ ਲੈ ਜਾ, ਰੋਟੀ ਖਾਵਾਂਗੇ।
ਮੈਂ ਲੁੱਚਾ ਕਿਹਾ ਤੈਨੂੰ, ਮੈਂ ਸਾਊ ਕਿਹਾ।
ਲਓ ਜੀ, ਕਿਆ ਹੋ ਗਏ? ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਖੁਸ਼ ਹੈ? ਖੁਸ਼ ਹੈ ਮਹਾਰਾਜ? ਲੈ ਮੇਰੇ ਨਾਲ ਨੇਕ ਬਿਹਾਰ ਦੇ।
ਲੇਟ ਮੱਤੀ ਨਹੀਂ ਅੱਜੀ।
ਕਿਆ ਹੋ ਜੀ?
ਦੇ ਦਿਓ ਦੇ ਪੰਜ ਦੇ।
ਖੁਸ਼ ਆ। ਵਾਹ ਤੇਰੇ ਸੂਰ ਮੈਂ ਨਹੀਂ ਬਾਗੜੀ ਦਾ ਉਹ ਦਿਲਦਾਰ ਹੈ ਮੁੰਡਾ।
ਆਪਣੇ ਵੀ ਪੁੱਛੀ ਲੈਣਾ।
ਇੱਕ ਗੱਲ ਸੁਣਾ, ਉਹ ਤੋਂ ਮੈਂ ਲੈ ਲੈ, ਉਹਨੇ ਮੈਨੂੰ ਕਿਹਾ ਸੀ ਨਹੀਂ ਜੇ ਤੂੰ ਗਰੀਬ ਆਦਮੀ ਦੇਣਾ ਮੈਨੂੰ ਘੱਟ ਦੇਣਾ ਤੇ ਧੱਕਾ ਨਹੀਂ ਕਰਨਾ, ਤੇ ਤੂੰ ਘੱਟ ਵੀ ਲੈ।
ਸੌ ਸੌ ਰੁਪਏ ਦਿੰਦੇ ਨੇ ਨਾ।
ਨੇ ਦਲੇਰੀ ਮੁੰਡਾ।
ਆ ਬੰਦਾ ਤੇਰਾ ਅੜੀ ਖੜਾ ਨਾ ਇਹਦਾ।
ਔਰ ਸ਼ਾਬਾਸ਼ ਏ ਤੇਰੇ, ਤੇਰਾ ਮਾਲ ਅੱਗੇ ਨੂੰ ਵੱਧ ਵੇਚੂ।
ਦੇਣ ਦੀ ਆ।
ਕਿਉਂ ਬਾਣੀਆ?
ਠੀਕ ਹੈ।